ਗੈਰ ਕਾਨੂੰਨੀ ਤਰੀਕੇ ਨਾਲ ਗਏ ਆ ਤਾਂ ਉਹਨਾਂ ਨੂੰ ਸਾਰਿਆਂ ਨੂੰ, ਜਿਹੜੇ ਕੋਈ ਜਿਹਦਾ ਤੋਂ ਕੋਈ ਦੋ ਸਾਲ ਦਾ ਵੀਜ਼ਾ ਵੀ ਰਹਿੰਦਾ, ਉਹਨਾਂ ਨੂੰ ਕੋਈ ਮਤਲਬ ਨਹੀਂ, ਸਾਰੇ ਵਾਪਸ ਭੇਜੇ ਜਾਣਗੇ। ਪੰਦਰਾਂ ਫਰਵਰੀ ਨੂੰ ਇੱਕ ਵਜੇ ਜਿਹੜਾ ਅੰਮ੍ਰਿਤਸਰ ਦੇ ਏਰੀਏ ਦੇ ਵਿੱਚ ਹੁਣ ਫਿਰ ਤੋਂ ਇੱਕ ਜਹਾਜ਼ ਉਹਨਾਂ ਨੇ ਭੇਜਣ ਦੀ ਤਿਆਰੀ ਦੇ ਵਿੱਚ ਬੈਠੇ ਆ। ਚਲੋ ਜੀ, ਖਾਸ ਕਰਕੇ ਫਿਰ ਤੋਂ ਅਪੀਲ ਕਰਦੇ ਆ ਆਪਾਂ, ਜਿੱਥੋਂ ਤੱਕ ਬਈ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਮਿਲਦੇ ਆ ਕੱਲ ਨੂੰ ਨਵੇਂ ਟੌਪਿਕ ਤੇ। ਧੰਨਵਾਦ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਫਿਰ ਤੋਂ ਜਿਹੜੀ ਬਹੁਤ ਵੱਡੀ ਖਬਰ ਆਈ ਹੈ ਸਾਹਮਣੇ ਬਈ, ਜੋ ਆਪਣੇ ਪੰਜਾਬੀ ਦੋ ਸੌ ਤੋਂ ਜ਼ਿਆਦਾ, ਜਿਹਦੇ ਵਿੱਚ ਇੱਕ ਜਹਾਜ਼ ਹੋਰ ਅਮਰੀਕਾ ਨੇ ਵਾਪਸ ਭੇਜਣ ਦੀ ਤਿਆਰੀ ਦੇ ਵਿੱਚ, ਜੋ ਪੰਦਰਾਂ ਤਰੀਕ ਨੂੰ ਇੱਕ ਵਜੇ ਫਿਰ ਤੋਂ ਆਪਣੇ ਅੰਮ੍ਰਿਤਸਰ ਦੇ ਵਿੱਚ ਲੈਂਡ ਹੋਊਗਾ। ਕਹਿਣ ਦਾ ਮਤਲਬ ਜਿਹੜੇ ਸਾਡੇ ਭਾਰਤੀਏ ਪਹਿਲਾਂ ਇੱਕ ਸੌ ਚਾਰ ਤੇ ਜਿਹੜੇ ਹੁਣ ਦੋ ਸੌ, ਤੇ ਜਿਹੜਾ ਕਿ ਇਹ ਦੂਜਾ ਜਹਾਜ਼ ਉਹਨਾਂ ਨੇ ਤਿਆਰੀ ਦੇ ਵਿੱਚ ਕਰਿਆ ਗਿਆ ਤੇ ਪੰਦਰਾਂ ਤਰੀਕ ਨੂੰ ਇਹ ਪਹੁੰਚ ਜਾਣਗੇ ਭਾਰਤ ਦੇ ਵਿੱਚ। ਜਿਹੜਾ ਕਿ ਹੁਣ ਗੱਲ ਇੰਨੀ ਕੁ ਆ ਗਈ, ਜਿਨ੍ਹਾਂ ਦਾ ਕੋਈ ਚਾਲੀ ਲੱਖ ਰੁਪਇਆ ਲੱਗਿਆ ਜਾਂ ਪੈਂਤੀ ਲੱਖ ਰੁਪਇਆ ਲੱਗਿਆ ਜਿੰਨਾ ਵੀ, ਪਰ ਇਹਦਾ ਹਰਜਾਨਾ ਸਰਕਾਰ ਨਹੀਂ ਭਰੂਗੀ। ਜੋ ਵੀ ਜਿੱਥੋਂ ਵੀ ਇਹ ਗੈਰ ਕਾਨੂੰਨੀ ਤਰੀਕੇ ਨਾਲ ਡੌਂਕੀ ਲਾ ਕੇ ਗਏ ਆ ਜਾਂ ਕਿਸੇ ਵੀ ਤਰੀਕੇ ਨਾਲ ਗਏ ਆ ਗੈਰ ਕਾਨੂੰਨੀ ਤਰੀਕੇ ਨਾਲ, ਉਹਨਾਂ ਸਾਰੇ ਭਾਰਤੀਆਂ ਨੂੰ ਵਾਪਸ ਭੇਜਿਆ ਜਾ ਰਿਹਾ। ਜੇ ਗੱਲ ਕਰੀਏ ਪ੍ਰਧਾਨ ਮੰਤਰੀ ਦੀ, ਜਿਹੜਾ ਸਾਡਾ ਪ੍ਰਧਾਨ ਮੰਤਰੀ ਆ ਪੰਜਾਬ ਦਾ, ਤਾਂ ਉਹਦੇ ਨਾਲ ਇੱਕ ਮੁਲਾਕਾਤ ਹੋਈ ਅੱਜ ਟਰੰਪ ਨਾਲ, ਜਿਹੜਾ ਰਾਸ਼ਟਰਪਤੀ ਆ ਉੱਥੋਂ ਦਾ ਅਮਰੀਕਾ ਦਾ। ਪਰ ਉਹਦੇ ਨਾਲ ਜੇ ਗੱਲਬਾਤ ਕਰੀਏ, ਜਿਵੇਂ ਸਾਡੇ ਪੰਜਾਬੀ ਜਿਹੜੇ ਇਧਰੋਂ ਜਾਂਦੇ ਆ ਤੀਹ ਤੀਹ ਚਾਲੀ ਲੱਖ ਰੁਪਈਆ ਲਾ ਕੇ, ਉਹਨਾਂ ਨੇ ਕੋਈ ਗੱਲ ਖਾਸ ਨਹੀਂ ਕੀਤੀ, ਕਿਉਂਕਿ ਉਹ ਕਹਿੰਦੇ ਆ ਵੀ ਜਿਹੜਾ ਇਹ ਸਾਡੇ ਇਧਰੋਂ ਜੰਜੀਰਾਂ ਨਾਲ ਜਕੜ ਕੇ ਲਿਆਂਦੇ ਆ, ਪਰ ਉਹ ਨਹੀਂ ਹੋਣਾ ਇਸ ਵਾਰ, ਪਰ ਵਾਪਸ ਜ਼ਰੂਰ ਆਉਣਗੇ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਗਏ ਆ। ਟਰੰਪ ਸਰਕਾਰ ਦਾ ਕਹਿਣਾ ਇਹ ਆ ਵੀ ਜਿਹੜੇ ਕੋਈ ਵੀ ਭਾਰਤੀ ਗੈਰ ਕਾਨੂੰਨੀ ਤਰੀਕੇ ਨਾਲ ਆਇਆ ਤਾਂ ਉਹਨੂੰ ਸਾਰਿਆਂ ਨੂੰ ਵਾਪਸ ਜਾਣਾ ਪਊਗਾ। ਤੇ ਜਿਹੜਾ ਨਰਿੰਦਰ ਮੋਦੀ ਆ ਪੰਜਾਬ ਦਾ ਸਾਡੇ ਦਾ ਜਿਹੜਾ ਪ੍ਰਧਾਨ ਮੰਤਰੀ ਆ, ਇਹਨੇ ਕੋਈ ਖਾਸ ਨਹੀਂ ਕਰਿਆ ਸਾਡੇ ਪੰਜਾਬ ਵਾਸਤੇ। ਅੱਜ ਮੁਲਾਕਾਤ ਹੋਈ ਸੀ ਉਹਦੀ ਟਰੰਪ ਨਾਲ, ਰਾਸ਼ਟਰਪਤੀ ਨਾਲ, ਅਮਰੀਕਾ ਦੇ ਨਾਲ, ਤਾਂ ਉਹਨਾਂ ਨੇ ਇੰਨੀ ਕੁ ਜ਼ਰੂਰ ਅਪੀਲ ਕੀਤੀ ਆ ਵੀ ਸਾਡੇ ਭਾਰਤੀਆਂ ਨੂੰ ਜੰਜੀਰਾਂ ਲਾ ਕੇ ਨਾ ਲਿਆਣ ਜਾਣ, ਸਿੱਧਾ ਜਿਵੇਂ ਆਪਾਂ ਕਹਿੰਦੇ ਸਿੰਪਲ ਤੌਰ ਤੇ ਲਿਆ ਦਿੱਤਾ ਜਾਵੇ। ਤੇ ਇਹ ਅੰਮ੍ਰਿਤਸਰ ਦੇ ਵਿੱਚ ਪੰਦਰਾਂ ਤਰੀਕ ਨੂੰ ਇੱਕ ਵਜੇ ਨੂੰ ਇਹ ਲੈਂਡ ਹੋਊਗਾ। ਦੂਜਾ ਜਹਾਜ਼ ਭਾਰਤੀਆਂ ਦਾ ਵਾਪਸ ਭੇਜਿਆ ਜਾ ਰਿਹਾ। ਇੱਕ ਸੌ ਚਾਰ ਭਾਰਤੀਏ ਪਹਿਲਾਂ ਭੇਜੇ ਗਏ ਆ, ਤਾਂ ਹੁਣ ਦੋ ਸੌ ਦੇ ਕਰੀਬ ਹੋਰ ਆਪਣੇ ਭਾਰਤੀਏ ਵਾਪਸ ਆਉਣਗੇ, ਜਿਹਦੇ ਵਿੱਚ ਇਹ ਜੋ ਟਰੰਪ ਹੈਗਾ, ਜਦੋਂ ਦਾ ਇਹ ਟਰੰਪ ਆਇਆ ਇਹਨੇ ਨਵਾਂ ਐਕਸ਼ਨ ਚੱਕਿਆ ਆਪਣੇ ਪੰਜਾਬੀਆਂ ਵਾਸਤੇ। ਚਾਹੇ ਉਹਨਾਂ ਦੇ ਤੀਹ ਲੱਖ ਲੱਗੇ ਆ ਚਾਹੇ ਨਹੀਂ ਲੱਗੇ, ਉਹਨਾਂ ਨੂੰ ਕੋਈ ਮਤਲਬ ਨਹੀਂ, ਕੋਈ ਕਿਸੇ ਤਰੀਕੇ ਨਾਲ ਗਿਆ ਜਾਂ ਨਹੀਂ ਗਿਆ ਕੋਈ ਮਤਲਬ ਨਹੀਂ। ਜਿਹੜਾ ਵੀ ਕੋਈ ਆਪਣੇ ਮਾਤਾ ਪਿਤਾ ਦੇ ਕੋਈ ਜਿਵੇਂ ਵੀ ਕਰਜ਼ਾਊ ਹੋ ਕੇ ਗਏ ਆ, ਤਾਂ ਉਹਨਾਂ ਦੇ ਦਿਲਾਂ ਦੇ ਵਿੱਚ ਬਈ ਇੰਨਾ ਦਰਦ ਆ ਬਹੁਤ ਜ਼ਿਆਦਾ, ਕਿਉਂਕਿ ਜਿਹਨੇ ਭੇਜਿਆ ਗਿਆ ਉਹ ਆਪਾਂ ਨੂੰ ਪਤਾ, ਮਾਂ ਪਿਓ ਨੂੰ ਪਤਾ ਕਿਵੇਂ ਭੇਜੇ ਹੋਣਗੇ ਇਹ।
ਤੇ ਜਿਹਦੇ ਵਿੱਚ ਹੁਣ ਗੱਲ ਕਰੀਏ ਅਮਰੀਕਾ ਸਰਕਾਰ ਦੀ, ਤਾਂ ਇਹਨਾਂ ਨੇ ਅੱਜ ਤੋਂ, ਕਿਉਂਕਿ ਵੀਹ ਸਾਲ ਪੱਚੀ ਸਾਲ ਹੋ ਗਏ ਪੰਜਾਬੀਆਂ ਨੂੰ ਜਾਂਦੇ, ਇਹ ਫਿਰ ਪਹਿਲਾਂ ਕਿਉਂ ਨਹੀਂ ਐਕਸ਼ਨ ਚੱਕਿਆ? ਅੱਜ ਹੀ ਇਹਨਾਂ ਦੇ ਕਿਉਂ ਯਾਦ ਆ ਗਿਆ ਵੀ ਪੰਜਾਬੀਆਂ ਨੂੰ ਵਾਪਸ ਭੇਜੀਏ? ਕਿਉਂਕਿ ਉੱਥੇ ਲੇਬਰ ਦੇ ਜਿੰਨੇ, ਆਪਾਂ ਕਹਿ ਦਈਏ ਲੇਬਰ ਦੇ ਜਿੰਨੇ ਲੋਕ ਚਾਹੀਦੇ ਸੀ, ਉਹਨਾਂ ਦਾ ਕੰਮ ਪੂਰਾ ਹੋ ਗਿਆ। ਲੇਬਰ ਦੀ ਜਿੰਨੀ ਚਾਹੀਦੀ ਸੀ ਉਹ ਪੂਰੀ ਹੋ ਗਈ, ਬਾਕੀ ਨੂੰ ਵਾਪਸ ਭੇਜ ਰਹੇ ਆ। ਜਿਹਦੇ ਦਿਲਾਂ ਦੇ ਵਿੱਚ ਹੁਣ ਸਾਡੇ ਪੰਜਾਬ ਦੇ ਕਈ ਲੋਕ ਸੋਚੀ ਬੈਠੇ ਆ ਵੀ ਮੈਂ ਅਮਰੀਕਾ ਜਾਣਾ, ਤਾਂ ਉਹਨਾਂ ਦੇ ਦਿਲਾਂ ਦੇ ਵਿੱਚੋਂ ਅਪੀਲ ਇੰਨੀ ਕੁ ਕਰਦੇ ਆ, ਬਾਈ ਕੱਢ ਦੋ ਜਿਹੜਾ ਕੁਝ ਹੈਗਾ, ਆਪਣੇ ਪੰਜਾਬ 'ਚ ਕਰ ਲਓ ਕੰਮਕਾਰ। ਜਿਹੜਾ ਤੁਸੀਂ ਚਾਲੀ ਚਾਲੀ ਲੱਖ ਰੁਪਈਆ ਲਾ ਕੇ ਬਾਹਰ ਜਾਂਦੇ ਹੋ, ਉਹੀ ਆਪਦਾ ਪੰਜਾਬ ਦੇ ਵਿੱਚ ਕੰਮ ਕਰ ਸਕਦੇ ਹੋ। ਚਾਲੀ ਲੱਖ ਰੁਪਈਆ ਬਹੁਤ ਹੋ ਜਾਂਦਾ। ਚਲ ਅਪੀਲ ਆਪਣੀ ਇੰਨੀ ਕੁ ਆਪਣੇ ਭਰਾਵਾਂ ਨੂੰ, ਪੰਜਾਬੀਆਂ ਨੂੰ, ਜਿਹੜੇ ਚਾਲੀ ਚਾਲੀ ਲੱਖ ਰੁਪਈਆ ਲਾ ਕੇ ਬਾਹਰ ਜਾਂਦੇ ਹੋ, ਸਾਡੀ ਅਪੀਲ ਇੰਨੀ ਕੁ ਆ ਬਾਈ ਬਾਹਰ ਨਾ ਜਾਇਓ। ਜਿਹੜਾ ਚਾਲੀ ਲੱਖ ਰੁਪਈਆ ਤੁਸੀਂ ਲਾਉਣੇ ਹੋ, ਉਹੀ ਆਪਣੇ ਪੰਜਾਬ 'ਚ ਕੋਈ ਕੰਮ ਕਾਰ ਕਰ ਸਕਦੇ ਹੋ ਤੁਸੀਂ, ਤਾਂ ਕਿ ਤੁਹਾਨੂੰ ਉੱਥੋਂ ਵਾਪਸ ਨਾ ਆਉਣਾ ਪਵੇ। ਉੱਥੇ ਰਾਸਤੇ ਦੇ ਵਿੱਚ ਜਿਹੜੇ ਡੌਂਕੀ ਲਾ ਕੇ ਆਉਂਦੇ, ਪਹਿਲਾਂ ਦੀ ਕਈਆਂ ਦੀ ਤਾਂ ਜਾਨ ਗਈ ਆ ਉੱਥੇ। ਜਿਹੜੇ ਅੱਗੇ ਡੌਕਰ ਹੁੰਦੇ ਆ, ਉਹਨਾਂ ਦਾ ਕੰਮ ਹੁੰਦਾ ਇਧਰੋਂ ਏਜੰਟਾਂ, ਜਿਹੜੇ ਏਜੰਟ ਇੱਕ ਵਾਰ ਭੇਜ ਦਿੰਦੇ ਆ ਅੱਗੇ, ਉਹਨਾਂ ਨਾਲ ਜੋ ਚਾਹੇ ਹੁੰਦਾ, ਕੰਮ ਮਿਲੇ ਜਾਂ ਨਾ ਮਿਲੇ ਕੋਈ ਮਤਲਬ ਨਹੀਂ। ਕਿਉਂਕਿ ਉੱਥੇ ਜਿਹੜਾ ਜੰਗਲ ਆ ਪੁਲਾਵਾ ਜੰਗਲ, ਜਿਹਦੇ ਵਿੱਚ ਖਤਰਾ ਪੂਰਾ ਪੂਰੀ ਤਰ੍ਹਾਂ ਚਾਰੇ ਪਾਸੋਂ ਖਤਰਾ ਹੁੰਦਾ, ਜਿਹਦੇ ਵਿੱਚ ਹੁਣ ਇਹ ਡੌਕਰ ਦੱਸਦੇ ਹੈਗੇ ਪੱਤਰਕਾਰ, ਹਰ ਰੋਜ਼ ਨਿਊਜ਼ ਜੋ ਹਾਈਲਾਈਟ ਮੁੱਦਾ ਬਣ ਚੁੱਕੀ ਖਬਰ, ਉਹਦੇ ਵਿੱਚ ਦੱਸਿਆ ਗਿਆ ਹੈਗਾ ਸਾਡੇ ਕਈ ਪੰਜਾਬੀਆਂ ਦੀ ਜਾਨਾਂ ਚਲੀਆਂ ਗਈਆਂ ਗੀਆਂ ਪੁਲਾਵਾ ਜੰਗਲ ਦੇ ਵਿੱਚ, ਸਾਹ ਤੋੜ ਜਾਂਦੇ ਉੱਥੇ, ਕਿਉਂਕਿ ਉਹਨਾਂ ਕੋਲ ਹਥਿਆਰ ਹੁੰਦੇ ਆ। ਜੇ ਕੋਈ ਥੱਕ ਹਾਰ ਗਿਆ, ਉਹਨਾਂ ਨੇ ਨਾਲ ਨਹੀਂ ਰੋਣਾ, ਜਿਹੜਾ ਪਿੱਛੇ ਰਹਿ ਗਿਆ ਤਾਂ ਰਹਿ ਗਿਆ। ਗੱਲ ਹੁਣ ਇੰਨੀ ਕੁ ਸਾਡੇ ਪੰਜਾਬੀਆਂ ਨੂੰ ਵੀ ਜਾਗਰਤ ਕਰਨਾ ਚਾਹੁੰਦੇ ਆ। ਜਿਹੜੀ ਮੁਸਕਾਨ ਨਾਂ ਦੀ ਕੁੜੀ ਜਗਰਾਵਾਂ ਪਿੰਡ ਤੋਂ ਚਾਲੀ ਲੱਖ ਰੁਪਇਆ ਲਾ ਕੇ ਗਈ ਸੀ ਤੇ ਵਿਚਾਰੀ ਦਾ ਉਹਦਾ ਦੋ ਸਾਲ ਦਾ ਵੀਜ਼ਾ ਹਜੇ ਰਹਿੰਦਾ ਸੀ, ਤਾਂ ਉਹਨੂੰ ਵਾਪਸ ਭੇਜਿਆ ਗਿਆ। ਤੇ ਉਹਦੇ ਮਾਂ ਪਿਓ, ਜਿਹੜਾ ਕਿ ਉਹਦਾ ਸਾਰਾ ਟੱਬਰ ਉਹਨਾਂ ਦਾ ਰੋ ਰਿਹਾ ਸੀ, ਉਹਦਾ ਹਰਜਾਨਾ ਕੌਣ ਭਰੂ? ਜਿਹੜੀ ਟਰੰਪ ਸਰਕਾਰ ਆ, ਅੱਜ ਤੋਂ ਵੀਹ ਸਾਲ ਪਹਿਲਾਂ ਲੋਕ ਬਹੁਤ ਸਮੇਂ ਦੇ ਜਾ ਰਹੇ ਆ, ਉਦੋਂ ਇਹ ਐਕਸ਼ਨ ਕਿਉਂ ਨਹੀਂ ਚੱਕਿਆ? ਇਹਨਾਂ ਨੂੰ ਹੁਣੀ ਦੋ ਹਜ਼ਾਰ ਪੱਚੀ ਦੇ ਵਿੱਚ ਕਿਉਂ ਯਾਦ ਆਇਆ ਵੀ ਵਾਪਸ ਭੇਜੀਏ? ਕਿਉਂਕਿ ਉੱਥੇ ਮਜ਼ਦੂਰ ਜਿੰਨੇ ਚਾਹੀਦੇ ਸੀ ਉਹ ਪੂਰੇ ਹੋ ਗਏ। ਇਹਨਾਂ ਦਾ ਜਿੰਨਾ ਆਪਣਾ ਮਤਲਬ ਕੰਮ ਜੋ ਇਹਨਾਂ ਨੂੰ ਫੈਕਟਰੀਆਂ ਦੇ ਵਿੱਚ ਜਿੱਥੇ ਵੀ ਜਾ ਕੇ ਸਾਡੇ ਪੰਜਾਬੀ ਕੰਮ ਕਰਦੇ ਆ, ਤਾਂ ਉੱਥੇ ਜਿੰਨਾ ਮਜ਼ਦੂਰ ਚਾਹੀਦਾ ਸੀ ਉਹ ਪੂਰਾ ਹੋ ਗਿਆ, ਬਾਕੀਆਂ ਨੂੰ ਵਾਪਸ ਭੇਜ ਰਿਹਾ। ਕਿਉਂਕਿ ਕੋਈ ਕਿਸੇ ਮਰਜ਼ੀ ਤਰੀਕੇ ਨਾਲ ਗਿਆ। ਤਾਂ ਇਹ ਜੋ ਨਵਾਂ ਆਪਸ਼ਨ ਚੱਕਿਆ ਟਰੰਪ ਸਰਕਾਰ ਨੇ, ਤਾਂ ਸਾਡੀ ਇੰਨੀ ਪ੍ਰਧਾਨ ਮੰਤਰੀ ਨੂੰ ਜਿਹੜੇ ਨੂੰ ਅਪੀਲ ਇੰਨੀ ਕੁ ਆ, ਉਹਨਾਂ ਇਹ ਗਏ ਜ਼ਰੂਰ ਅੱਜ ਉਹ, ਉਹਨਾਂ ਦੀ ਇੱਕ ਮੁਲਾਕਾਤ ਹੋਈ ਆ, ਉੱਥੇ ਜਾ ਕੇ ਭਾਸ਼ਣ ਦਿੱਤਾ ਪ੍ਰਧਾਨ ਮੰਤਰੀ ਨੇ, ਪੀਐਮ ਮੋਦੀ, ਜਿਹਨੂੰ ਆਪਾਂ ਨਰਿੰਦਰ ਮੋਦੀ ਕਹਿੰਦੇ ਆ, ਤਾਂ ਉਹਨੇ ਕੋਈ ਖਾਸ ਨਹੀਂ ਕਰਿਆ ਪੰਜਾਬੀਆਂ ਵਾਸਤੇ। ਬਸ ਇੰਨਾ ਜ਼ਰੂਰ ਕਹਿਤਾ ਗਿਆ ਵੀ ਜਿਹੜੇ ਸਾਡੇ ਪੰਜਾਬੀ ਤੁਸੀਂ ਬੁਰੇ ਤਰੀਕੇ ਨਾਲ ਜੰਜੀਰਾਂ ਨਾਲ ਜਕੜ ਕੇ ਲੈ ਜਾਂਦੇ ਹੋ, ਇਹਨਾਂ ਨਾਲ ਇਹ ਵਰਤਾਪ ਨਾ ਹੋਵੇ, ਉਹਨਾਂ ਨੂੰ ਸਿੱਧਾ ਸਿੰਪਲ ਤੌਰ ਤੇ ਭਾਰਤ ਦੇ ਵਿੱਚ ਭੇਜਿਆ ਜਾਵੇ।